ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਅਸੀਂ ਆਏਗੇ Spain ਦੇ ਗੁਰਦੁਆਰੇ ਤੇ ਆਹ ਲੱਗਿਆ ਬੋਰਡ। ਇਹ ਆਪਣੇ ਘਰ ਤੋਂ ਸੀਗਾ 10 ਕੁ ਮਿੰਟ ਦੀ ਦੂਰੀ ਤੇ ਆ। ਬਾਕੀ ਆਪਾਂ ਅੰਦਰ ਜਾ ਕੇ ਦਰਸ਼ਨ ਕਰਦੇ ਹਾਂ। ਹੁਣ ਗੇਟ ਵਗੈਰਾ ਦੇਖਣਾ ਪੈਣਾ ਕਿੱਧਰ ਦੀ ਜਾਂਦਾ। ਬਿਲਡਿੰਗ ਤਾਂ ਇਹੀ ਆ, ਨਿਸ਼ਾਨ ਸਾਹਿਬ ਲੱਗਿਆ ਆ। ਕਿੱਥੇ ਆ ਗੇਟ ਵੀਰ? ਦਰਵਾਜ਼ਾ ਆ? ਆਹ ਤਾਂ ਮੈਨੂੰ ਰਸੋਈ ਲੱਗਦੀ ਆ। ਹੈਂ? ਦਰਵਾਜ਼ੇ ਦੀ ਨਹੀਂ ਸਮਝ ਲੱਗ ਰਹੀ ਆ, ਛੋਟਾ ਜਿਹਾ ਦਰਵਾਜ਼ਾ। ਨਹੀਂ, ਆ ਨਹੀਂ ਹੈਗਾ ਵੀਰ। ਗੁਰਲੀਨ, ਇੱਧਰ ਆ ਪੁੱਤ। ਉਹ ਪਿੱਛੇ ਤਾਂ ਨਹੀਂ ਸੀ? ਗੁਰਦੁਆਰਾ ਤੇ ਵੀ ਵਿਕ ਬਾਰਸਲੋਨਾ, ਗੁਰਦੁਆਰਾ ਤੇਗ ਬਹਾਦਰ। ਆ ਵੀ ਆ ਦਰਵਾਜ਼ਾ ਵੀਰ ਇੱਧਰ। ਜੀ ਵਿਕ ਇੱਧਰ ਹੀ ਗੇਟ ਆ, ਇਹ ਵੱਡਾ ਗੇਟ ਆ। ਸਾਨੂੰ ਹੁਣ ਪਤਾ ਨਹੀਂ ਸੀ, ਪਹਿਲੀ ਵਾਰ ਆਏ ਆਂਗੇ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਆ ਜਾਓ ਬਲਵੀਰ।
ਹੈਂ?
ਦਰਦ ਦੀ ਦਵਾਈ ਦਿੱਤੀ ਸੋ ਗਈ ਸੀ।
ਦਰਦ ਹੁਣ ਕੀ ਪਤਾ ਕਿੱਥੇ ਦੇ ਦੇ ਵੀ ਐਸੇ ਕਰਦੇ ਮੌਕੇ ਦੇ ਦੇ।
ਬਲਵੀਰ। ਆ ਜਾਓ। ਇੱਥੇ ਐਂਟਰੀ ਹੈ ਜੀ, ਆਹ ਬੋਰਡ ਦੇ ਸਾਹਮਣੇ ਇੱਧਰਲੇ ਪਾਸੇ। ਗੁਰਲੀਨ, ਵੇਟ ਕਰੋ ਪੁੱਤ। ਉਹ ਸਾਹਮਣੇ ਲੰਗਰ ਹਾਲ ਆ। ਸਤਿ ਸ਼੍ਰੀ ਅਕਾਲ। ਆ ਲੱਗਿਆ ਜੋੜੇ ਘਰ ਇੱਧਰ ਨਾਲ ਹੀ। ਤੇ ਜੋੜੇ ਘਰ ਬੂਟ ਲਾ ਦਈਏ। ਹਾਂ। ਇੱਥੇ ਰੱਖ ਦਵਾਂ ਤੂੰ? ਓਕੇ। ਧੋਤੇ ਵੀ ਧੋਤੇ।
ਸੁੱਕਾ ਕਰਨਾ ਸੀ।
ਚਲੋ ਆ ਜਾਓ। ਅਰੇ, ਗੁਰਲੀਨ ਨੇ ਰੁਮਾਲ ਬੰਨ੍ਹ ਲਿਆ? ਓਕੇ। ਉੱਪਰ ਆ, ਓਕੇ। ਥੱਲੇ ਲੰਗਰ ਹਾਲ ਆ ਨਾ। ਚਲੋ ਜੀ, ਉੱਪਰ ਜਾਣਾ ਪੈਣਾ ਜੀ। ਥੱਲੇ ਲੰਗਰ ਹਾਲ ਨੇ। ਇਹ ਗੁਰੂ ਗੁਰੂ ਗੋ, ਹਾਲੇ ਬਾਹਰ ਗੋ। ਚਲੋ। ਹੱਥ ਜੋੜੋ, ਖੋਲ੍ਹਣੇ ਨਹੀਂ ਉਹ ਤਾਂ।
ਇੱਥੇ ਕਲਾਸਾਂ ਲੱਗਦੀਆਂ ਜੀ ਗੁਰਮਤਿ ਦੀਆਂ, ਯਾਨੀ ਕਿ ਪੰਜਾਬੀ ਵਗੈਰਾ ਸਿਖਾਉਂਦੇ ਆ ਬੱਚਿਆਂ ਨੂੰ। ਵਧੀਆ ਗੱਲ ਆ ਪੰਜਾਬੀ ਉਹਦੇ ਸਾਹਮਣੇ ਲੰਗਰ ਹਾਲ ਆ ਸਾਰਾ। ਚੱਲੀਏ ਉੱਪਰ ਜਾ ਕੇ ਦਰਬਾਰ ਸਾਹਿਬ ਆ। ਜੋੜਾ ਘਰ ਇੱਥੇ ਨਾਲ ਹੀ ਬਣਾਇਆ ਹੋਇਆ। ਹੋ ਗਿਆ ਪੁੱਤ? ਓ ਚਲੋ ਜੀ, ਅਸੀਂ ਆ ਗਏ ਹਾਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਤੇ ਹੁਣ ਚੱਲੇ ਹਾਂ ਅਸੀਂ ਵਾਪਸ। ਹੁਣ ਅਸੀਂ ਜਾਣਾ ਵਾਪਸ ਤੇ ਵਾਪਸ ਜਾਣਾ ਹੁਣ ਅਸੀਂ ਘਰੇ। ਘਰੇ ਆ ਕੇ ਤਿਆਰੀ ਕਰੀਏ, ਅਸੀਂ ਹੁਣ ਜਾਣਾਗਾ ਵਾਪਸ ਆਪਣੇ ਘਰ ਨੂੰ। ਤੇ ਅੱਜ ਸਾਡੀ ਵਾਪਸੀ ਹੈ ਜੀ। ਹੁਣ ਇੱਥੋਂ ਹੁਣ ਅਸੀਂ ਵਾਪਸ ਚਲੇ ਜਾਣਾਗਾ। ਨਾਰਵੇ ਦੀ ਫਲਾਈਟ ਸਾਡੀ ਸ਼ਾਮ ਦੀ। ਅਸੀਂ ਬਸ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਆਏ ਸੀ ਅੱਜ। ਕੈਂਡੀ ਦਿਖਾਉਂਦਾ। ਹਾਈ ਗੁਰਮਨ, ਹਾਈ ਗੁਰਮਨ ਕਹਿੰਦਾ ਹਾਈ।